ਗੱਲਾਂ ਕਰਨ ਦਾ ਅਸਲੀ ਮਜ਼ਾ ਉਹਨਾਂ ਨਾਲ ਆਉਂਦਾ ਹੈ ਜਿਨ੍ਹਾਂ ਨਾਲ ਬੋਲਣ ਵੇਲੇ ਸੋਚਣਾ ਨਾ ਪਵੇ। ਜ਼ਿੰਦਗੀ ਦਾ ਸਭ ਤੋਂ ਚੰਗਾ ਪਲ ਉਹ ਹੈ ਜਦੋਂ ਤੁਸੀਂ ਕਹੋ ਕਿ ਮੈਂ ਠੀਕ ਹਾਂ, ਪਰ ਤੁਹਾਡਾ ਦੋਸਤ ਇੱਕ ਪਲ ਤੁਹਾਡੀਆਂ ਅੱਖਾਂ ਵਿੱਚ ਦੇਖ ਕੇ ਬੁੱਝ ਲਵੇ ਅਤੇ ਕਹੇ, ਚੱਲ ਦੱਸ ਨਾ, ਕੀ ਗੱਲ ਹੈ? ਜਿਸ ਕਾਪੀ ਉੱਪਰ ਸਾਰੇ ਵਿਸ਼ਿਆਂ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਹੁੰਦੀ ਹੈ, ਉਹ ਅਕਸਰ ਰਫ ਕਾਪੀ ਬਣ ਜਾਂਦੀ ਹੈ। ਪਰਿਵਾਰ ਵਿੱਚ ਜ਼ਿੰਮੇਵਾਰ ਇਨਸਾਨ ਦਾ ਵੀ ਇਹੋ ਜਿਹਾ ਹੀ ਹਾਲ ਹੁੰਦਾ ਹੈ। ਸਬੰਧਾਂ ਦੀ ਗਹਿਰਾਈ ਦੀ ਅਹਿਮੀਅਤ ਸਾਨੂੰ ਦਰੱਖਤਾਂ ਤੋਂ ਸਿੱਖਣੀ ਚਾਹੀਦੀ ਹੈ। ਜੜ੍ਹਾਂ 'ਤੇ ਜ਼ਰਾ ਜਿਹੇ ਜ਼ਖਮ ਹੁੰਦੇ ਹਨ ਤਾਂ ਟਹਿਣੀਆਂ ਮੁਰਝਾ ਜਾਂਦੀਆਂ ਹਨ। ਕੌਣ ਕਹਿੰਦਾ ਹੈ ਕਿ ਪੈਸੇ ਵਿੱਚ ਸਭ ਕੁਝ ਖਰੀਦਣ ਦੀ ਤਾਕਤ ਹੈ? ਦਮ ਹੈ ਤਾਂ ਟੁੱਟੇ ਹੋਏ ਵਿਸ਼ਵਾਸ ਨੂੰ ਖਰੀਦ ਕੇ ਦਿਖਾਓ। ਜੇਕਰ ਇਨਸਾਨ ਆਪਣੀਆਂ ਉਂਗਲਾਂ ਉੱਪਰ ਆਪਣੀਆਂ ਹੀ ਗਲਤੀਆਂ ਨੂੰ ਗਿਣਨ ਲੱਗ ਜਾਵੇ ਤਾਂ ਦੂਜਿਆਂ ਉੱਪਰ ਉਂਗਲ ਚੁੱਕਣ ਦਾ ਵਕਤ ਹੀ ਨਹੀਂ ਬਚੇਗਾ। ਹਮੇਸ਼ਾ ਯਾਦ ਰੱਖੋ, ਜਦੋਂ ਅਸੀਂ ਕਿਸੇ ਲਈ ਚੰਗਾ ਕਰਦੇ ਜਾਂ ਸੋਚਦੇ ਹਾਂ ਤਾਂ ਸਾਡੇ ਲਈ ਵੀ ਕਿਤੇ ਨਾ ਕਿਤੇ ਕੁਝ ਚੰਗਾ ਹੋ ਰਿਹਾ ਹੋਵੇਗਾ। ਤਾਰੀਫ਼ ਆਪਣੇ ਆਪ ਦੀ ਕਰਨਾ ਫਜ਼ੂਲ ਹੈ, ਖੁਸ਼ਬੂ ਤਾਂ ਖੁਦ ਹੀ ਦੱਸ ਦਿੰਦੀ ਹੈ ਕਿ ਕਿਹੜਾ ਫੁੱਲ ਹੈ। ਜ਼ਰੂਰੀ ਨਹੀਂ ਕਿ ਹਰ ਵਕਤ ਜ਼ੁਬਾਨ 'ਤੇ ਭਗਵਾਨ ਦਾ ਨਾਮ ਆਵੇ। ਉਹ ਪਲ ਵੀ ਭਗਤੀ ਤੋਂ ਘੱਟ ਨਹੀਂ ਹੁੰਦਾ ਜਦੋਂ ਇਨਸਾਨ ਇਨਸਾਨ ਦੇ ਕੰਮ ਆਵੇ। ਜਦੋਂ ਹੰਝੂ ਤੁਹਾਡਾ ਹੋਵੇ ਅਤੇ ਪਿਘਲਦਾ ਕੋਈ ਹੋਰ ਹੋਵੇ ਤਾਂ ਸਮਝ ਲੈਣਾ ਕਿ ਉਹ ਰਿਸ਼ਤਾ ਉੱਚ ਕੋਟੀ ਦਾ ਹੈ, ਚਾਹੇ ਇਹ ਰਿਸ਼ਤਾ ਪ੍ਰੇਮ ਦਾ ਹੈ ਜਾਂ ਫਿਰ ਮਿੱਤਰਤਾ ਦਾ। पेड़ काटने आए थे कुछ लोग मेरे गांव में, अभी धूप है कहकर बैठे हैं उन्हीं की छाँव में। ਹਵਾ 'ਚ ਸੁਣੀਆਂ ਗੱਲਾਂ 'ਤੇ ਕਦੀ ਯਕੀਨ ਨਾ ਕਰਨਾ, ਕਿਉਂਕਿ ਕੰਨਾਂ ਦੇ ਕੱਚੇ ਲੋਕ ਅਕਸਰ ਸੱਚੇ ਰਿਸ਼ਤੇ ਖੋ ਦਿੰਦੇ ਹਨ।
ਕਿਸੇ ਦੀ ਪਿੱਠ ਪਿੱਛੇ ਬਸ ਇੱਕ ਕੰਮ ਕਰਨਾ ਹੀ ਸਹੀ ਹੈ, ਉਸ ਦੇ ਲਈ ਦੁਆ ਕਰਨਾ। ਹਮੇਸ਼ਾ ਪਿਆਰ ਦੀ ਭਾਸ਼ਾ ਬੋਲੋ, ਇਸ ਨੂੰ ਬਹਿਰੇ ਵੀ ਸੁਣ ਸਕਦੇ ਨੇ ਅਤੇ ਗੂੰਗੇ ਵੀ ਸਮਝ ਸਕਦੇ ਨੇ। ਪਿਆਰ ਇਨਸਾਨ ਨੂੰ ਕਰੋ, ਉਸ ਦੀਆਂ ਆਦਤਾਂ ਨੂੰ ਨਹੀਂ। ਜੇ ਰੁੱਸਣਾ ਹੈ ਤਾਂ ਗੱਲਾਂ ਨਾਲ ਰੋਸਾ ਕਰੋ, ਪਰ ਇਨਸਾਨ ਨਾਲ ਨਹੀਂ। ਅਤੇ ਭੁਲਾਓ ਉਹਨਾਂ ਦੀਆਂ ਗਲਤੀਆਂ ਨੂੰ, ਪਰ ਇਨਸਾਨ ਨੂੰ ਨਹੀਂ, ਕਿਉਂਕਿ ਰਿਸ਼ਤਿਆਂ ਤੋਂ ਵਧ ਕੇ ਕੁਝ ਵੀ ਨਹੀਂ ਹੁੰਦਾ। ਆਸ ਕਰਦੀ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕੁਝ ਕੁ ਗੱਲਾਂ ਵੀ ਦਿਲ ਨੂੰ ਚੰਗੀਆਂ ਲੱਗੀਆਂ ਹੋਣ ਤਾਂ ਸਾਡੇ ਚੈਨਲ iNNER SOUNDS ਨੂੰ ਸਬਸਕ੍ਰਾਈਬ, ਸ਼ੇਅਰ ਐਂਡ ਲਾਈਕ ਜ਼ਰੂਰ ਕਰਨਾ। ਧੰਨਵਾਦ।